ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਸਵਾਗਤ ਆ ਤੁਹਾਡਾ ਸਾਡੇ ਅੱਜ ਦੇ vlog ਦੇ ਵਿੱਚ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਥੇ ਸਵੇਰ ਦਾ ਟਾਈਮ ਸੀਗਾ, ਆਪਾਂ ਨੇ ਆਪਣਾ ਝਾੜੂ ਪੋਚਾ ਨਿਬੇੜ ਕੇ ਜਿਹੜੀ ਰੋਟੀ ਪਾਣੀ ਦੀ ਤਿਆਰੀ ਕਰ ਲਈ ਸੀ ਤੇ ਮੈਂ ਇੱਥੇ ਚੁੱਲ੍ਹੇ ਮੂਹਰੇ ਬੈਠ ਕੇ ਅੱਗ ਸੇਕਦੀ ਹੋਈ ਰੋਟੀ ਖਾ ਰਹੀ ਤੀ। ਉਸ ਤੋਂ ਬਾਅਦ ਫਿਰ ਆਪਾਂ ਇੱਥੇ ਧਰੀ ਹੋਈ ਹੈ ਦਸ ਵਜੇ ਦੀ ਚਾਹ।
ਅੰਦਰ ਜਾ ਕੇ ਚਾਹ ਮੈਂ ਦਿੱਤੀ ਆ। ਹੁਣ ਜਦ ਕਿਹਾ ਤਾਂ ਹਾਂ ਆ ਗਿਆ, ਜਦ ਤਾਂ ਬਾਹਰ ਮੈਂ ਦੇਖ ਲੈਂਦੀ ਹਾਂ ਰਸੋਈ 'ਚ।
ਅਤੇ ਮਿਸਤਰੀ ਔਰ ਖੇਤਾਂ ਵਿੱਚ ਦਿਹਾੜੀ ਲੱਗਣ ਕਰਕੇ ਗੰਨੇ ਦਾ ਸੀਜ਼ਨ ਆ, ਉਸ ਕਰਕੇ ਚਾਹ ਵੀ ਕਾਫੀ ਜ਼ਿਆਦਾ ਬਣਦੀ ਹੈ ਹੁਣ।
ਹਾਂ ਪੇ ਮਨਪ੍ਰੀਤ vlog ਖਰਾਬ ਕਰਦਾ।
ਲਿਆ ਕੇ ਕੁਰਸੀ ਲੈ ਆਈ ਪੁੱਤ।
ਕਿਆ ਆਉਣੀ ਹੈ? ਕਿੱਥੇ?
ਉਹ ਦੇ ਪਈ, ਉਹ ਲਿਫਾਫੇ ਲਈ, ਲਿਫਾਫਾ ਉੱਪਰ ਰੱਖ ਦੇ ਲਾ ਕੇ।
ਆਹਾ, ਰੰਗ ਬਰੰਗੀ ਜੀ।
ਹਾਂ, ਲਿਫਾਫਾ ਤਾਰ ਕੇ ਥੱਲੇ ਤਾਰ ਲਾ ਲਿਫਾਫਾ। ਲਿਫਾਫਾ ਉੱਪਰ ਰੱਖ ਦੇ।
ਲਿਫਾਫਾ ਤਾਰ ਦੇ ਤੂੰ ਉਰੀ ਮੇਰੇ ਕੋਲੇ।
ਇਹਨੂੰ ਉੱਪਰ ਰੱਖ ਦੇ।
ਹੈਂ, ਚਾਹ ਪਾਉਣੀ? ਉਹ ਤਾਂ ਇੱਥੇ ਟੋਕਰੀ ਚ ਪਾਉਣੀ।
ਫੇਰ ਅੱਗ ਬਲ ਜਾਂਦੀ ਹੈ।
ਲੈ।
ਹਵਾ ਚੱਲਦੀ ਹੈ ਜਾਂ ਕਹਿ ਦੋ ਨਹੀਂ ਆਈਆਂ ਜਾਂਦੀਆਂ ਦੋ ਦਿਨ ਜਦ ਨਹੀਂ ਅੱਗ ਬਲੀ, ਬਹੁਤ ਔਖਾ ਹੈ।
ਹਾਂ ਹਾਂ ਹਾਂ, ਹਵਾ ਤੋਂ ਹਵਾ ਕਰਕੇ ਮਾੜੇ ਮੋਟੇ ਸੌਖੇ। ਚਾਹ ਤਾਰ ਲਈ ਹੁਣ।
ਕਿੰਨੇ ਕੁ ਹੈ? ਚਾਰ ਭਈਏ ਹੈ।
ਚਾਰ, ਹਾਂ।
ਆ ਤੇਰਾ ਡੈਡੀ ਵੀ ਉੱਥੇ ਹੀ ਹੈ।
ਡੈਡੀ ਉੱਥੇ।
ਤਿੰਨ, ਚਾਰ, ਚਾਰ ਭਈਆਂ ਦੀ ਉਹ ਰੱਖ ਹਨਾ ਤੇ ਆਹ ਹਨਾ।
ਹੂੰ।
ਤੇ ਲਓ ਜੀ, ਇੱਥੇ ਹੋ ਗਿਆ ਸੀ ਟਾਈਮ ਸ਼ਾਮ ਦਾ ਅਤੇ ਆਪਾਂ ਆਪਣੀ ਦਾਲ ਸਬਜ਼ੀ ਦੀ ਕਰ ਲਿੱਤੀ ਸੀ ਤਿਆਰੀ। ਹੁਣ ਸਰਦੀਆਂ ਕਰਕੇ ਦਿਨ ਹੈ ਜਿਹੜਾ ਉਹ ਜਲਦੀ ਹੀ ਛਿਪ ਜਾਂਦਾ, ਉਹਦੇ ਕਰਕੇ ਫਿਰ ਦਿਨ ਖੜ੍ਹੇ 'ਚ ਆਪਾਂ ਰਾਤ ਲਈ ਸਬਜ਼ੀ ਬਣਾ ਲਈ ਸੀਗੀ। ਅਤੇ ਇੱਥੇ ਨਾ ਮੈਂ ਮੰਮਾ ਨੂੰ ਪੁੱਛ ਪੁੱਛ ਕੇ ਸੂਟ ਦੀ ਕਟਿੰਗ ਕਰ ਰਹੀ ਸੀਗੀ, ਸ਼ੋਰਟ ਕੁੜਤੀ। ਮੈਂ ਯੂਟਿਊਬ ਤੋਂ ਦੇਖੀ ਸੀਗੀ ਵੀਡੀਓ, ਬਟ ਉਹਦੇ ਅਕੋਰਡਿੰਗ ਨਿਸ਼ਾਨੀਆਂ ਮੈਂ ਲਗਾਈਆਂ ਸੀ, ਮਾਰਕਿੰਗ ਕੀਤੀ ਸੀ, ਬਟ ਉਹ ਸੈੱਟ ਜੇ ਨਹੀਂ ਆਇਆ। ਫਿਰ ਮੰਮੀ ਦੀ ਹੈਲਪ ਲੈ ਕੇ ਆਪਾਂ ਨੇ ਮਾਰਕਿੰਗਸ ਸਹੀ ਕੀਤੀਆਂ। ਅਤੇ ਫਿਰ ਆਪਾਂ ਨੇ ਇੱਥੇ ਸਾਰੀਆਂ ਮਾਰਕਿੰਗਸ ਮੰਮਾ ਨੂੰ ਸਮਝਾਈਆਂ ਵੀ ਇੱਦਾਂ ਇੱਦਾਂ ਲਗਾਇਆ ਸੀ ਮੈਂ, ਪਰ ਮੰਮੀ ਨੇ ਸਾਰੀਆਂ ਗਲਤ ਕਰਤੀਆਂ ਉਹ। ਫਿਰ ਦੁਬਾਰਾ ਤੋਂ ਮੈਨੂੰ ਨਿਸ਼ਾਨੀਆਂ ਲਗਾਉਣੀਆਂ ਪਈਆਂ। ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਮਾਰਕਿੰਗ ਅਤੇ ਕਟਿੰਗ ਦੋਨੇ ਹੋ ਚੁੱਕੀਆਂ। ਅਤੇ ਇੱਥੇ ਆਪਣੀ ਦਾਲ ਤਾਂ ਬਣ ਗਈ ਸੀਗੀ, ਮਤਲਬ ਰਿੱਝ ਗਈ ਸੀ, ਅਤੇ ਹੁਣ ਉਹਨੂੰ ਤੜਕਾ ਲਗਾਉਣਾ ਜਿਹੜਾ ਪੈਂਡਿੰਗ ਸੀ। ਫਿਰ ਆਪਾਂ ਨੇ ਇੱਥੇ ਕੜਾਹੀ ਦੇ ਵਿੱਚ ਗਰਮ ਕੀਤਾ ਤੇਲ, ਅਤੇ ਤੇਲ ਦੇ ਗਰਮ ਹੋਣ 'ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀਰਾ ਅਤੇ ਬਾਕੀ ਪਿਆਜ਼, ਲੂਣ, ਮਿਰਚ, ਮਸਾਲੇ।
ਇਹੀ ਨਾ।
ਅਤੇ ਤੇਲ ਆਪਣਾ ਹੋ ਗਿਆ ਸੀ ਹੀਟ। ਤੇਲ ਹੀਟ ਹੋਣ 'ਤੇ ਆਪਾਂ ਨੇ ਇਹਦੇ ਵਿੱਚ ਐਡ ਕਰ ਦਿੱਤਾ ਜੀਰਾ, ਜੀਰੇ ਦੇ ਨਾਲ ਨਾਲ ਪਿਆਜ਼। ਅਤੇ ਪਿਆਜ਼ਾਂ ਨੂੰ ਹੁਣ ਆਪਾਂ ਥੋੜ੍ਹੇ ਟਾਈਮ ਲਈ ਭੁੰਨਣ ਲਈ ਛੱਡਣਾ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਮਿਰਚਾਂ ਵਗੈਰਾ ਐਡ ਕਰਨੀਆਂ। ਨੂਣ ਹੈ ਜਿਹੜਾ ਕਿ ਉਹ ਆਪਾਂ ਦਾਲ ਦੇ ਵਿੱਚ ਹੀ ਐਡ ਕਰ ਦਿੰਦੇ ਹੁੰਦੇ ਹਾਂ ਜਦੋਂ ਦਾਲ ਨੂੰ ਆਪਾਂ ਰਝਾਉਂਦੇ ਆ ਨਾ, ਉਸ ਟਾਈਮ ਹੀ ਆਪਾਂ ਉਹਦੇ ਵਿੱਚ ਨੂਣ ਐਡ ਕਰ ਦਿੰਦੇ ਹਾਂ, ਫਿਰ ਤੜਕੇ ਵਿੱਚ ਪਾਉਣ ਦੀ ਲੋੜ ਨਹੀਂ ਪੈਂਦੀ। ਤੜਕੇ ਵਿੱਚ ਸਿਰਫ ਆਪਾਂ ਤੇਲ ਦੇ ਵਿੱਚ ਜੀਰਾ, ਪਿਆਜ਼ ਅਤੇ ਮਿਰਚਾਂ ਪਾ ਕੇ ਤੜਕਾ ਲਗਾ ਦਿੰਦੇ ਹਾਂ।
ਇੱਕ ਮਿੰਟ ਕਾਚੀ ਐਂ ਖੜ ਜਾ, ਮੈਂ ਮਾੜੀ ਹੋਰ ਖਿੱਚਣੀ।
ਅਤੇ ਅੱਜ ਆਪਾਂ ਨੇ ਗਰਮ ਅੱਗੇ ਆਪਾਂ ਗਰਮ ਮਸਾਲਾ ਵੀ ਇਹਦੇ ਵਿੱਚ ਐਡ ਕਰਦੇ ਹਾਂ, ਬਟ ਅੱਜ ਅਸੀਂ ਭੁੱਲ ਗਏ ਸੀਗੇ।
ਆਇਓ ਫੜ ਲੈ ਲੈ, ਵਿੱਚ ਪਾ ਵਿੱਚ। ਚੱਲ ਚੱਲ ਚੱਲ, ਤੇਰੇ ਹੱਥ ਦੀ ਤੇ ਨਾਲ ਖਿੱਚਣੀ ਤੇ ਹੱਥ ਮੋੜ ਲਿਆ।
ਅਤੇ ਲਓ ਜੀ, ਪਿਆਜ਼ ਆਪਣੇ ਥੋੜ੍ਹੇ ਭੁੰਨ ਚੁ ਭੁੰਨ ਹੋ ਚੁੱਕੇ ਸੀ ਅਤੇ ਇਹਦੇ ਵਿੱਚ ਫਿਰ ਆਪਾਂ ਨੇ ਐਡ ਕਰ ਦਿੱਤੀਆਂ ਮਿਰਚਾਂ। ਸੁੱਕੀਆਂ ਲਾਲ ਮਿਰਚਾਂ ਨੇ ਇਹ, ਆਪਾਂ ਨੇ ਗ੍ਰਾਈਂਡ ਕੀਤੀਆਂ ਹੋਈਆਂ, ਉਹ ਐਡ ਕੀਤੀਆਂ ਨੇ ਵਿੱਚ ਇਹਦੇ। ਅਤੇ ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਲਈ ਹੋਰ ਪਕਾਵਾਂਗੇ, ਫਿਰ ਆਪਾਂ ਤੜਕੇ ਨੂੰ ਜਿਹੜਾ ਕਿ ਦਾਲ ਦੇ ਵਿੱਚ ਪਾ ਦਾਂਗੇ।
ਮਿਰਚਾਂ ਬਾਕੀ ਦੀ ਵੀ ਪਾ ਦੇ।
ਬਸ ਉਹ ਨਹੀਂ ਪੈਣੀ।
ਓਕੇ, ਬਸ ਮੈਂ।
ਤੇ ਲਓ ਜੀ, ਤੜਕਾ ਆਪਾਂ ਨੇ ਆਪਣਾ ਰੈਡੀ ਕਰ ਲਿਆ, ਭੁੰਨ ਲਿੱਤਾ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਦਾਲ। ਲਓ ਜੀ, ਤੜਕਾ ਆਪਾਂ ਨੇ ਆਪਣਾ ਐਡ ਕਰ ਦਿੱਤਾ ਹੈ ਦਾਲ ਦੇ ਵਿੱਚ ਤੇ ਇਸੇ ਦੇ ਨਾਲ ਨਾਲ ਆਪਣੀ ਦਾਲ ਆ ਜਿਹੜੀ ਬਣ ਕੇ ਰੈਡੀ ਹੈ। ਹੁਣ ਆਪਾਂ ਸਬਜ਼ੀ ਪਾਣੀ ਵੱਲੋਂ ਹੋ ਗਿਆ ਟੈਨਸ਼ਨ ਫ੍ਰੀ। ਦੇਖਾਂਗੇ ਹੁਣ ਸ਼ਾਮ ਨੂੰ ਕਣਕ ਦੀ ਜਾਂ ਫਿਰ ਮੱਕੀ ਦੀ ਰੋਟੀ ਲਾ ਲਾਂਗੇ। ਸਿਆਲਾਂ ਦੇ ਵਿੱਚ ਤਾਂ ਕਣਕ ਦੀ ਰੋਟੀ ਘੱਟ ਤੇ ਮੱਕੀ ਦੀ ਜ਼ਿਆਦਾ ਪ੍ਰੈਫਰ ਕੀਤੀ ਜਾਂਦੀ ਹੈ, ਸੀਜ਼ਨਲ ਚੀਜ਼ ਆ ਨਾ। ਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਕਿਸੇ ਨਵੇਂ vlog ਦੇ ਵਿੱਚ। ਤੇ ਜੇਕਰ ਤੁਹਾਨੂੰ ਸਾਡਾ ਅੱਜ ਦਾ vlog ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਚਲੋ ਜੀ ਠੀਕ ਆ, ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ and bye bye.
Okay, bye.